ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਮੈਂ ਗੁਰਿੰਦਰ ਇੱਕ ਹੋਰ ਬਿਲਕੁਲ ਨਵਾਂ ਨਕੋਰ ਐਪੀਸੋਡ, motivationalvideo ਵੀ ਕਹਿ ਸਕਦੇ ਹੋ। ਸੋ ਜਿਹੜੀ ਵੀ ਆਪਾਂ ਗੱਲਬਾਤ ਕਰਦੇ ਹੁੰਨੇ ਆ, ਉਹਨੂੰ ਅੱਜ ਫੇਰ ਅੱਗੇ ਤੋਰਦੇ ਆ, ਕੁਝ ਸਲਾਹਾਂ ਚੰਗੀਆਂ, ਕੁਝ ਕੰਮ ਦੀਆਂ ਗੱਲਾਂ। ਤੇ ਨਾਲ ਮੈਂ ਇਹ ਵੀ ਜ਼ਰੂਰ ਕਹਿ ਦਿੰਦਾ ਹੁੰਦਾ ਵੀ ਮੈਂ ਕਿਸੇ ਤੇ ਥੋਪ ਨਹੀਂ ਰਿਹਾ, ਹਰੇਕ ਦੀ ਆਪਣੀ ਜ਼ਿੰਦਗੀ ਆ। ਮੈਂ ਤਾਂ ਆਪਣੇ ਵਿਚਾਰ ਪ੍ਰਗਟ ਕਰਦਾ ਤੇ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਸਾਰੇ ਮੇਰੇ ਨਾਲ ਸਹਿਮਤ ਹੀ ਹੋਣਗੇ ਤੇ ਸਾਰਿਆਂ ਦੇ ਮੋਢੇ ਤੇ ਮੈਂ ਬੰਦੂਕ ਰੱਖੀ ਆ ਵੀ ਤੁਸੀਂ ਇਹ ਗੱਲ ਮੰਨੋ। ਸੋ ਜਿਹਨੂੰ ਚੰਗੀਆਂ ਲੱਗਦੀਆਂ ਉਹ ਮੰਨ ਲੈਣ, ਨਹੀਂ ਤਾਂ ਕੋਈ ਗੱਲ ਨਹੀਂ ਜੀ। ਆਪਾਂ ਇਹ ਜਸਟ ਇੱਕ ਡਿਸਕਸ਼ਨ ਆ ਜਿਹੜੀ ਉਹ ਕਰਦੇ ਹੁੰਦੇ ਆ। ਤੇ ਅੱਜ ਦੇ ਵਿਸ਼ੇ ਤੇ ਆਉਣਾ, ਅੱਜ ਪੰਜ ਉਹ ਆਦਤਾਂ ਬਾਰੇ ਗੱਲ ਕਰੂੰਗਾ ਜਿਹੜੀਆਂ ਹੌਲੀ ਹੌਲੀ ਬੰਦੇ ਨੂੰ ਖਤਮ ਕਰ ਦਿੰਦੀਆਂ ਨੇ। ਕਿਹੜੀਆਂ ਉਹ ਆਦਤਾਂ? ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿੱਧਾ ਵਿਸ਼ੇ ਦੇ ਉੱਤੇ ਆਉਂਦੇ ਆ ਜੀ। ਪਹਿਲੀ ਆਦਤ ਆ ਜੀ ਬਹੁਤ ਜ਼ਿਆਦਾ ਸੋਣਾ ਜਾਂ ਬਹੁਤ ਘੱਟ ਸੋਣਾ, ਇਹ ਦੋਨੋਂ ਹੀ ਖਤਰਨਾਕ ਨੇ। ਬੈਲੈਂਸ ਹੋਣਾ ਚਾਹੀਦਾ ਨਾ। ਜਿਹੜੇ ਲੋਕ ਬਹੁਤ ਜ਼ਿਆਦਾ ਸੌਂਦੇ ਨੇ, ਇੱਕ ਕਾਰਨ ਇਹ ਵੀ ਹੋ ਸਕਦਾ ਉਹਨਾਂ ਦੇ ਸੌਣ ਦਾ ਕਿ ਉਹ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਚਾਹੁੰਦੇ ਨੇ, ਤੇ ਜਾਂ ਇਹ ਹੋ ਸਕਦਾ ਵਾ ਵੀ ਉਹ ਸਟ੍ਰੈਸ ਦੇ ਵਿੱਚ ਨੇ, ਜਿੰਨਾ ਚਿਰ ਉਹ ਸੋ ਜਾਂਦੇ ਨੇ, ਆਰਾਮ ਕਰ ਲੈਂਦੇ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਆ ਜੇ ਨੀਂਦ ਆਉਂਦੀ ਆ। ਕਈ ਲੋਕ ਕਹਿਣਗੇ ਜੀ ਜਿਹੜੇ ਬੰਦੇ ਨੂੰ ਸਟ੍ਰੈਸ ਆ, ਟੈਨਸ਼ਨ ਆ, ਉਹਨੂੰ ਤਾਂ ਨੀਂਦ ਹੀ ਨਹੀਂ ਆਉਂਦੀ, ਪਰ ਹਰ ਕੇਸ ਵੱਖੋ ਵੱਖਰਾ ਵਾ। ਕਈ ਵਾਰ ਸਟ੍ਰੈਸ ਦੇ ਵਿੱਚ ਨੀਂਦ ਨਹੀਂ ਵੀ ਆਉਂਦੀ, ਕਈ ਵਾਰ ਸਟ੍ਰੈਸ ਦੇ ਵਿੱਚ ਨੀਂਦ ਜ਼ਿਆਦਾ ਵੀ ਆਉਂਦੀ ਆ। ਹੁਣ ਆ ਜਾਂਦੇ ਆ ਜੀ ਜਿਹੜੇ ਘੱਟ ਸੌਂਦੇ ਨੇ। ਇੱਥੇ ਵੀ ਇਹ ਗੱਲ ਲਾਗੂ ਕੀਤੀ ਜਾ ਸਕਦੀ ਹੈ ਕਿ ਜਿਹਨੂੰ ਕੋਈ ਟੈਨਸ਼ਨ ਆ, ਜਿਹਨੂੰ ਕੋਈ ਦੁੱਖ ਆ, ਡਿਪਰੈਸ਼ਨ ਦੇ ਵਿੱਚ ਆ ਕੋਈ, ਉਹਨੂੰ ਨੀਂਦ ਆਉਂਦੀ ਹੋਈ ਨਹੀਂ ਜਾਂ ਤਾਂ ਤੇ ਜਾਂ ਫਿਰ ਕੋਈ ਵੈਸੇ ਹੀ ਆਦਤ ਬਣਾਈ ਬੈਠਾ ਵਾ ਕਿ ਰਾਤ ਨੂੰ ਦੇਰ ਤੱਕ ਫੋਨ ਚਲਾਉਣੇ ਆ, ਦੇਰ ਤੱਕ ਟੀ ਵੀ ਦੇਖਣਾ ਵਾ, ਤੇ ਆਪਾਂ ਜੇ ਸੋਣਾ ਹੀ ਇੱਕ ਦੋ ਵਜੇ ਆ ਤੇ ਸਵੇਰੇ ਆਪਾਂ ਅੱਠ ਨੌ ਵਜੇ ਉੱਠਦੇ ਆ, ਤੇ ਇਹ ਘੱਟ ਸੋਣਾ ਹੀ ਹੋਇਆ, ਇਹ ਕੋਈ ਪ੍ਰੋਪਰ ਰੂਟੀਨ ਨਹੀਂ ਆ। ਸੋ ਇਹ ਦੋਨੋਂ ਹੀ ਚੀਜ਼ਾਂ ਜਿਹੜੀਆਂ ਇਹ ਤੁਹਾਡੇ ਲਈ ਨੁਕਸਾਨ ਵਾਲੀਆਂ ਹੋ ਸਕਦੀਆਂ ਤੁਹਾਡੇ ਭਵਿੱਖ ਦੇ ਵਿੱਚ। ਇਹ ਦੋਨਾਂ ਨੂੰ ਕੰਟਰੋਲ ਕਰਨਾ ਬਹੁਤ ਸੌਖਾ ਜ਼ਰੂਰੀ ਆ ਜੀ। ਦੂਜੀ ਆਦਤ ਜੋ ਤੁਹਾਨੂੰ ਖਰਾਬ ਕਰ ਸਕਦੀ ਆ ਜੀ, ਬਹੁਤ ਜ਼ਿਆਦਾ ਦਵਾਈਆਂ ਦਾ ਸੇਵਨ। ਦੇਖੋ, ਮੈਂ ਫੇਰ ਕਹੂੰਗਾ ਜੀ, ਮੈਂ ਕੋਈ ਵੈਦ ਨਹੀਂ, ਮੈਂ ਕੋਈ ਡਾਕਟਰ ਨਹੀਂ, ਪਰ ਜ਼ਿੰਦਗੀ ਦੇ ਤਜਰਬੇ ਚੋਂ ਮੈਂ ਇੰਨੀਆਂ ਕੁ ਗੱਲਾਂ ਤਾਂ ਕਾਮਨ ਕਰ ਹੀ ਸਕਦਾ ਵਾਂ। ਤੇ ਅੱਜ ਕੱਲ੍ਹ ਇਹ ਟਰੈਂਡ ਬਣ ਚੁੱਕਿਆ ਵੀ ਕਿਸੇ ਦਾ ਮਾੜਾ ਜਿਹਾ ਸਿਰ ਵੀ ਦੁਖਦਾ ਤਾਂ ਉਹ ਮੈਡੀਕਲ ਸ਼ਾਪ 'ਤੇ ਜਾਂਦਾ ਜੀ, ਸਿਰ ਦੁਖਦਾ ਪੱਤਾ ਲੈ ਲੈਂਦਾ, ਤੇ ਜਦੋਂ ਵੀ ਮਾੜਾ ਜਿਹਾ ਵੀ ਸਿਰ ਦੁਖਦਾ ਉਹ ਗੋਲੀ ਖਾਈ ਜਾਂਦਾ, ਕੋਈ ਵੀ ਗੋਲੀ ਹੋਵੇ। ਬੁਖਾਰ ਥੋੜ੍ਹਾ ਜਿਹਾ ਚੜ੍ਹਿਆ, ਆਪਾਂ ਵੇਟ ਨਹੀਂ ਕਰਦੇ ਕਿ ਸ਼ਾਇਦ ਆਪਣੇ ਪਰਹੇਜ਼ ਨਾਲ ਠੀਕ ਹੋ ਜੇ, ਨਹੀਂ, ਆਪਾਂ ਨਾਲ ਹੀ ਦਵਾਈ ਲੈਣੀ ਆ, ਕੋਈ ਸਟਰੋਂਗ ਟੈਬਲੇਟ ਚਾਹੀਦੀ ਆ ਜੀ, ਕੱਲ੍ਹ ਅਸੀਂ ਫਲਾਣੀ ਜਗ੍ਹਾ 'ਤੇ ਜਾਣਾ ਵਾ, ਕੱਲ੍ਹ ਤਾਂ ਜਾਣਾ ਬਹੁਤ ਜ਼ਰੂਰੀ ਆ ਵੀ ਇਹ ਜਲਦੀ ਬੁਖਾਰ ਉਤਰਨਾ ਚਾਹੀਦਾ, ਤੇ ਉਹ ਚੀਜ਼ ਨਾਲ ਅਸੀਂ ਆਪਣਾ ਨੁਕਸਾਨ ਕਰ ਰਹੇ। ਇੱਕ ਤਾਂ ਹੁੰਦੀ ਮਜਬੂਰੀ, ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਆ, ਉਹ ਰੈਗੂਲਰ ਮੈਡੀਕੇਸ਼ਨ 'ਤੇ ਆ, ਉਹ ਮੈਡੀਸਨ ਤੋਂ ਬਿਨਾਂ ਉਹਦਾ ਸਰਦਾ ਨਹੀਂ, ਉਹ ਹੋ ਗਈ ਮਜਬੂਰੀ। ਪਰ ਜਿਨ੍ਹਾਂ ਦੀ ਮਜਬੂਰੀ ਨਹੀਂ, ਆਪਾਂ ਜੇ ਛੋਟੀਆਂ-ਛੋਟੀਆਂ ਬਿਮਾਰੀਆਂ ਨੂੰ ਲੈ ਕੇ ਇਹ ਗੋਲੀਆਂ ਖਾਣ ਲੱਗ ਗਏ ਤੇ ਅਸੀਂ ਆਪਣੇ ਸਰੀਰ ਦਾ ਨੁਕਸਾਨ ਹੀ ਕਰਾਂਗੇ, ਲੀਵਰ ਦਾ ਨੁਕਸਾਨ ਹੀ ਕਰਾਂਗੇ। ਸੋ ਤੁਸੀਂ ਮੇਰੇ ਤੋਂ ਬਹੁਤ ਸਿਆਣੇ ਹੋ ਜੀ, ਇਸ ਗੱਲ ਦਾ ਵੀ ਆਪਾਂ ਜ਼ਰੂਰ ਖਿਆਲ ਰੱਖੀਏ। ਤੀਜੀ ਆਦਤ ਆ ਜੀ ਜ਼ਿਆਦਾ ਖਾਣ ਦੀ, ਜਾਂ ਓਵਰ ਈਟਿੰਗ ਅੰਗਰੇਜ਼ੀ 'ਚ ਕਹਿ ਸਕਦੇ ਹੋ। ਇਹ ਇਕੱਲਾ ਜਿਹੜਾ ਨਾ ਆਪਾਂ ਬਾਹਰਲੇ ਖਾਣੇ ਨੂੰ ਨਹੀਂ ਕਹਿ ਸਕਦੇ ਵੀ ਮੈਂ ਤੁਹਾਨੂੰ ਬਾਹਰਲਾ ਖਾਣ ਤੋਂ ਮਨ੍ਹਾ ਕਰ ਰਿਹਾ। ਮੈਂ ਤਾਂ ਕਹਿੰਦਾ ਯਾਰ ਜ਼ਿੰਦਗੀ ਆ, ਆਨੰਦ ਲੈਣ ਲਈ ਬਣੀ ਆ, ਆਨੰਦ ਜ਼ਰੂਰ ਲੈਣਾ ਚਾਹੀਦਾ। ਪਰ ਨਾਲ ਮੈਂ ਵੀ ਕਹਿਣਾ ਹੁੰਦਾ ਕਿ ਕੁਝ ਚੀਜ਼ਾਂ ਨਾ ਕਦੇ-ਕਦੇ ਚੰਗੀਆਂ ਲੱਗਦੀਆਂ ਅਤੇ ਉਹਨਾਂ ਦਾ ਸਵਾਦ ਵੀ ਉਦੋਂ ਤੱਕ ਹੀ ਬਣਿਆ ਰਹਿੰਦਾ ਜੇ ਆਪਾਂ ਉਹਨਾਂ ਨੂੰ ਕਦੇ-ਕਦੇ ਕਰਾਂਗੇ। ਜੇ ਆਪਾਂ ਰੋਜ਼ ਬਾਹਰ ਜਾ ਕੇ ਖਾਵਾਂਗੇ, ਰੋਜ਼ ਹੀ ਫਾਸਟ ਫੂਡ ਖਾਵਾਂਗੇ, ਉਹ ਚੰਗ ਚੀਜ਼ਾਂ ਤੁਹਾਨੂੰ ਸਵਾਦ ਲੱਗਣੋਂ ਹਟ ਜਾਣਗੀਆਂ। ਪੰਦਰਾਂ ਦਿਨ 'ਚ ਇੱਕ ਵਾਰ ਖਾਓਗੇ ਤਾਂ ਉਹਦਾ ਮਜ਼ਾ ਵਾ, ਉਹ ਇੰਜੋਇਮੈਂਟ ਆ। ਅਤੇ ਇਹ ਗੱਲ ਜਿਹੜੀ ਘਰ ਦੇ ਖਾਣੇ 'ਤੇ ਵੀ ਲਾਗੂ ਹੁੰਦੀ ਹੈ। ਜੇ ਆਪਾਂ ਘਰੇ ਹੀ ਖਾਂਦੇ, ਆਪਾਂ ਕਹਿੰਦੇ ਅਸੀਂ ਬਾਹਰੋਂ ਕੁਝ ਨਹੀਂ ਖਾਂਦੇ, ਪਰ ਘਰ ਰਹਿ ਕੇ ਜੋ ਘਰ ਦਾ ਬਣਿਆ ਉਹ ਵੀ ਆਪਾਂ ਜ਼ਿਆਦਾ ਖਾ ਰਹੇ ਹਾਂ ਤਾਂ ਆਪਣੇ ਸਰੀਰ ਨੂੰ ਨੁਕਸਾਨ ਕਰ ਰਹੇ ਹਾਂ। ਜਿੰਨੀ ਕਈ ਵਾਰ ਐਂ ਹੁੰਦਾ ਨਾ ਵੀ ਭੁੱਖ ਆ, ਆਪਾਂ ਕੋਈ ਸਬਜ਼ੀ ਸਵਾਦ ਬਣੀ ਆ ਅਤੇ ਉਹ ਸਵਾਦ ਸਵਾਦ 'ਚ ਵੱਧ ਖਾ ਲੈਂਦੇ ਹਾਂ, ਕਈ ਵਾਰ ਬਹੁਤ ਹੀ ਜ਼ਿਆਦਾ ਖਾ ਖਾ ਲੈਂਦੇ ਹਾਂ, ਫਿਰ ਆਪਣਾ ਪੇਟ ਦਰਦ ਹੋ ਰਿਹਾ, ਕਦੇ ਕੁਝ ਹੋ ਰਿਹਾ। ਸੋ ਇਹ ਆਪਾਂ ਨੂੰ ਆਪਣੀ ਜਿਹੜੀ ਕਪੈਸਿਟੀ ਆ ਉਹ ਪਤਾ ਹੋਣੀ ਚਾਹੀਦੀ ਆ ਕਿ ਅਸੀਂ ਔਖੇ ਨਹੀਂ ਹੋਣਾ, ਫਿਰ ਸਾਡੇ ਢਿੱਡ ਨਾ ਆਫਰਨ, ਇੰਨਾ ਕੁ ਆਪਾਂ ਖਾਈਏ ਅਤੇ ਤੁਸੀਂ ਲੰਬੇ ਸਮੇਂ ਲਈ ਤੰਦਰੁਸਤ ਰਹਿ ਸਕਦੇ ਹੋ ਜੀ। ਚੌਥੀ ਆਦਤ ਕਿ ਜੇ ਤੁਸੀਂ ਸੋਸ਼ਲ ਨਹੀਂ ਹੈਗੇ, ਮਤਲਬ ਸੋਸ਼ਲ ਐਕਟੀਵਿਟੀ ਬਹੁਤ ਘੱਟ ਆ, ਤੁਸੀਂ ਮਿਲਣਸਾਰ ਨਹੀਂ ਹੋ। ਇਹ ਚੀਜ਼ ਵੈਸੇ ਦੇਖੋ ਅੱਜ ਕੱਲ੍ਹ ਹਰ ਬੰਦਾ ਇਕੱਲਾਪਨ ਚਾਹੁੰਦਾ ਵਾ, ਪਰ ਇਹ ਨਾ ਕਈ ਵਾਰੀ ਆਪਾਂ ਨੂੰ ਡਿਪਰੈਸ਼ਨ 'ਚ ਲੈ ਜਾਂਦੀ ਆ ਚੀਜ਼। ਮੈਂ ਇੱਕ ਵਾਰੀ ਵੀਡੀਓ 'ਚ ਇਹੀ ਗੱਲ ਕੀਤੀ ਸੀ ਵੀ ਕਦੇ-ਕਦੇ ਬੰਦੇ ਦਾ ਮੂਡ ਜ਼ਰੂਰ ਹੁੰਦਾ ਵੀ ਉਹ ਇਕੱਲਾ ਬੈਠੇ, ਕੋਈ ਉਹਨੂੰ ਬੁਲਾਵੇ ਨਾ, ਉਹ ਆਪਣੇ ਆਪ ਨਾਲ ਗੱਲ ਕਰੇ, ਰੱਬ ਨਾਲ ਗੱਲ ਕਰੇ, ਇਹ ਜ਼ਰੂਰੀ ਵੀ ਆ। ਕਦੇ-ਕਦੇ ਇੱਦਾਂ ਵੀ ਕਰਨਾ ਚਾਹੀਦਾ। ਪਰ ਜੇ ਤੁਸੀਂ ਇਕੱਲੇਪਨ ਦੇ ਵਿੱਚ ਜ਼ਿਆਦਾ ਸਮਾਂ ਬਿਤਾਉਣ ਲੱਗ ਗਏ, ਤੁਸੀਂ ਕਿਸੇ ਨੂੰ ਬੁਲਾਉਣਾ ਨਹੀਂ ਚਾਹੁੰਦੇ, ਸਮਾਜ ਦੇ ਵਿੱਚ ਕਿਸੇ ਨੂੰ ਮਿਲਣਾ ਨਹੀਂ ਚਾਹੁੰਦੇ, ਕਿਸੇ ਨੂੰ ਹਾਲ ਪੁੱਛਣਾ ਨਹੀਂ ਚਾਹੁੰਦੇ, ਆਪਣਾ ਦੱਸਣਾ ਨਹੀਂ ਚਾਹੁੰਦੇ, ਅਤੇ ਜੋ ਵੀ ਇੱਕ ਭਾਵੇਂ ਫੋਰਮੈਲਿਟੀ ਉਹ ਸਮਾਜ ਲਈ ਕਰਨੀ ਪਵੇ, ਜੇ ਉਹ ਵੀ ਤੁਸੀਂ ਕਰਨਾ ਨਹੀਂ ਚਾਹੁੰਦੇ, ਤਾਂ ਤੁਸੀਂ ਨੁਕਸਾਨ ਕਰ ਸਕਦੇ ਹੋ ਆਪਣਾ। ਤੁਹਾਡੀ ਮੈਂਟਲ ਹੈਲਥ ਦੇ ਉੱਤੇ ਇਹਦਾ ਬਹੁਤ ਬੁ ਬੁਰਾ ਪ੍ਰਭਾਵ ਆ ਜਿਹੜਾ ਉਹ ਪੈ ਸਕਦਾ। ਕਿਤੇ ਨਾ ਕਿਤੇ ਆਪਣਾ ਸੋਸ਼ਲ ਹੋਣਾ ਵੀ ਬਹੁਤ ਜ਼ਰੂਰੀ ਆ ਜੀ। ਪੰਜਵੀਂ ਗੱਲ ਉਹੀ ਆਉਂਦੀ ਆ ਜੀ, ਬਹੁਤ ਜ਼ਿਆਦਾ ਮੋਬਾਇਲ ਦੀ ਵਰਤੋਂ। ਇਕੱਲਾ ਮੋਬਾਈਲ ਨਹੀਂ, ਹੋਰ ਜਿੰਨੇ ਵੀ ਅੱਜ ਕੱਲ੍ਹ ਸਾਧਨ ਨੇ, ਜੋ ਵੀ ਗੈਜਟਸ ਨੇ, ਆਪਾਂ ਟੀ ਵੀ ਦੇਖਦੇ ਹਾਂ, ਆਈਪੈਡ ਨੇ, ਟੈਬ ਨੇ, ਹੋਰ ਟੈਕਨੋਲੋਜੀ ਦਾ ਜੋ ਵੀ ਹਿੱਸਾ ਵਾ, ਜੋ ਸਕਰੀਨ ਆ, ਆਪਾਂ ਉਹਦਾ ਸਮਾਂ ਜੇ ਬਹੁਤ ਜ਼ਿਆਦਾ ਰੱਖਿਆ ਹੋਇਆ ਤਾਂ ਉਹਦਾ ਸਿੱਧਾ ਪ੍ਰਭਾਵ ਤੁਹਾਡੀ ਮੈਂਟਲ ਹੈਲਥ ਦੇ ਉੱਤੇ ਪੈਣਾ ਹੀ ਪੈਣਾ। ਖਾਸ ਤੌਰ 'ਤੇ ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਜਿਹੜੇ ਛੋਟੇ ਬੱਚੇ ਨੇ ਉਹਨਾਂ ਤੋਂ ਖਿਆਲ ਆਪਾਂ ਰਖਾਉਣਾ ਵਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਮੈਂ ਅਕਸਰ ਇੱਕੋ ਗੱਲ ਕਹਿੰਦਾ ਹੁੰਦਾ ਕਿ ਇਹ ਚੀਜ਼ਾਂ ਨੇ ਜਿਹੜੀਆਂ ਇਹ ਵਰਤੋਂ ਲਈ ਬਣੀਆਂ ਨੇ, ਸਾਡੇ ਫਾਇਦੇ ਲਈ ਬਣੀਆਂ ਨੇ। ਆ ਫੋਨ ਨਾ ਹੁੰਦਾ ਤਾਂ ਇਹ ਗੱਲਾਂ ਵੀ ਤੁਹਾਡੇ ਤੱਕ ਮੇਰੀਆਂ ਨਾ ਪਹੁੰਚਦੀਆਂ ਅਤੇ ਮੈਂ ਇਹ ਸਾਰਾ ਕੁਝ ਨਾ ਕਰ ਪਾਉਂਦਾ। ਪਰ ਇੱਕ ਹਰ ਚੀਜ਼ ਦਾ ਦਾਇਰਾ ਹੁੰਦਾ, ਆਪਾਂ ਨੂੰ ਉਹ ਦਾਇਰੇ 'ਚ ਰਹਿ ਕੇ ਕਰਨੀ ਪੈਂਦੀ ਆ। ਜੇ ਆਪਾਂ ਬਹੁਤ ਜ਼ਿਆਦਾ ਸਮਾਂ, ਜਿਹੜੀਆਂ ਰੀਲਾਂ ਦੀ ਗੱਲ ਅਕਸਰ ਮੈਂ ਕਰਦਾ ਹੁੰਦਾ, ਮੈਂ ਤਾਂ ਰੀਲਾਂ ਨੂੰ ਵੀ ਕਈ ਵਾਰ ਇਹ ਕਹਿ ਦਿੰਦਾ ਹੁੰਦਾ ਵੀ ਪੋਜ਼ੀਟਿਵ ਆ, ਕਈ ਵਾਰ ਵਿਹਲੇ ਬੈਠੇ ਹੋ ਨਾ, ਤੁਹਾਡਾ ਮਾਇੰਡ ਬਦਲ ਦਿੰਦੀਆਂ ਨੇ, ਜ਼ਰੂਰ ਦੇਖੋ। ਅੱਧਾ ਘੰਟਾ ਇਨਫ ਆ। ਜੇ ਆਪਾਂ ਡੇਢ ਡੇਢ ਘੰਟਾ, ਦੋ ਦੋ ਘੰਟਾ ਰੀਲਾਂ ਦੇਖ ਲਈਆਂ ਨਾ, ਤਾਂ ਉਸ ਤੋਂ ਬਾਅਦ ਆਪਣੀ ਮੈਂਟਲ ਹੈਲਥ ਦੇਖ ਲਿਓ ਕਿੱਥੇ ਜਾਊਗੀ। ਤੁਹਾ ਤੁਹਾਨੂੰ ਜੇ ਸਟ੍ਰੈਸ ਫੀਲ ਨਾ ਹੋਇਆ ਤਾਂ ਕੀ ਹੋ, ਭਾਵੇਂ ਤੁਸੀਂ ਹਾਸੇ ਵਾਲੀਆਂ ਰੀਲਸ ਹੀ ਜ਼ਿਆਦਾ ਦੇਖ ਲਓ, ਉਹ ਵੀ ਤੁਹਾਨੂੰ ਸਟ੍ਰੈਸ ਦੇ ਦੇਣਗੀਆਂ। ਸੋ ਹਰ ਚੀਜ਼ ਇੱਕ ਸੀਮਤ ਮਾਤਰਾ 'ਚ ਚੰਗੀ ਲੱਗਦੀ ਆ, ਸੋ ਇਹ ਵੀ ਆਪਾਂ ਖਿਆਲ ਰੱਖਣਾ ਜੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਸਲਾਹਾਂ ਚੰਗੀਆਂ ਲੱਗੀਆਂ ਹੋਣਗੀਆਂ। ਹੁਣ ਕਈ ਲੋਕ ਇਹ ਵੀ ਸੋਚਦੇ ਆ, ਮੈਨੂੰ ਕਈ ਵਾਰ ਕਮੈਂਟ ਵਿੱਚ ਕਰ ਦਿੰਦੇ ਨੇ ਵੀ ਭਾਈ ਤੂੰ ਇਹ ਗੱਲਾਂ ਮੰਨਦਾ। ਤਾਂ ਦੇਖੋ ਦੋਸਤੋ, ਇੱਕੋ ਗੱਲ ਕਹਿਣੀ ਚਾਹੂੰਗਾ, ਆਪਾਂ ਸਾਰੇ ਹੀ ਇਨਸਾਨ ਆ, ਕਿਤੇ ਨਾ ਕਿਤੇ ਆਲਸ ਕਦੇ ਨਾ ਕਦੇ ਜ਼ਰੂਰ ਆਉਂਦਾ, ਪਰ ਮੈਂ ਆਪਣੇ ਆਪ ਦੇ ਵਿੱਚ ਸੁਧਾਰ ਬਹੁਤ ਜ਼ਿਆਦਾ ਕੀਤਾ ਵਾ। ਮੈਂ ਇਹ ਗੱਲਾਂ ਦਾ ਖਿਆਲ ਜ਼ਰੂਰ ਰੱਖਦਾ ਵਾਂ ਕਿ ਜੋ ਵੀ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਇੰਪਲੀਮੈਂਟ ਜ਼ਰੂਰ ਕਰਾਂ ਅਤੇ ਕਰ ਵੀ ਰਿਹਾ ਵਾਂ। ਬਾਕੀ ਤੁਹਾਡੇ ਸਾਥ ਦੀ ਲੋੜ ਆ। ਇਹ ਤੁਸੀਂ ਜਦੋਂ ਕਮੈਂਟਾਂ 'ਚ ਵਿਚਾਰ ਮੈਨੂੰ ਦਿੰਦੇ ਹੋ ਤਾਂ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਆ। ਧੰਨਵਾਦ, ਬਹੁਤ ਜਲਦੀ ਅਗਲੀ ਵੀਡੀਓ 'ਚ ਮਿਲਦਾ।